ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਮੇਰੇ ਚੈਨਲ ਤੇ Sarkarify। ਸੋ ਬੇਸਿਕਲੀ ਅੱਜ ਮੈਂ ਇੱਕ ਵੈਕੈਂਸੀ ਬਾਰੇ ਡਿਸਕਸ ਕਰਨ ਜਾ ਰਹੀ ਹਾਂ, ਜੋ ਕਿ ਬਹੁਤ ਹੀ ਮੋਸਟ ਅਵੇਟਡ ਵੈਕੈਂਸੀ ਤੁਸੀਂ ਕਹਿ ਸਕਦੇ ਹੋ ਪੰਜਾਬ ਦੇ ਵਿੱਚ। ਬਹੁਤ ਟਾਈਮ ਤੋਂ ਬਹੁਤ ਸਾਰੇ ਵੀਡੀਓਜ਼ ਪੋਸਟ ਹੋ ਰਹੀਆਂ ਸੀ ਇਹਦੇ ਬਾਰੇ ਕਿ ਵੈਕੈਂਸੀ ਆ ਚੁੱਕੀ ਹੈ, ਬਟ ਆਫੀਸ਼ੀਅਲ ਕੋਈ ਵੀ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਸੀਗਾ ਗਵਰਨਮੈਂਟ ਵੱਲੋਂ, ਕੀਤਾ ਗਿਆ ਸੀ ਗਵਰਨਮੈਂਟ ਵੱਲੋਂ। ਬਟ ਹੁਣੇ ਕੱਲ ਹੀ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਜਿਹਦੇ ਹਿਸਾਬ ਨਾਲ ਉਹਨਾਂ ਨੂੰ ਆਂਗਨਵਾੜੀ ਵਰਕਰਸ ਤੇ ਹੈਲਪਰਸ ਦੀ ਜ਼ਰੂਰਤ ਹੈ। ਸੋ ਆਪਾਂ ਕੁਝ ਚੀਜ਼ਾਂ ਡਿਸਕਸ ਕਰਾਂਗੇ, Eligibility ਕ੍ਰਾਈਟੇਰੀਆ ਕੀ ਹੈ ਤੇ ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ। ਓਕੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਟੋਟਲ ਨੰਬਰ ਆਫ ਵੈਕੈਂਸੀਜ਼ ਨੇ 6110, ਉਹਦੇ ਵਿੱਚੋਂ 1316 ਆਂਗਨਵਾੜੀ ਵਰਕਰਸ ਚਾਹੀਦੇ ਨੇ ਤੇ 4794 ਆਂਗਨਵਾੜੀ ਹੈਲਪਰਸ ਚਾਹੀਦੇ ਨੇ। ਸੋ ਬੇਸਿਕਲੀ ਜੋ ਸੈਲਰੀ ਰਹੂਗੀ, ਉਹ as per government norms, ਮਤਲਬ ਹਜੇ ਕੁਝ ਫਿਕਸ ਨਹੀਂ ਹੈ, ਡਿਸਾਈਡ ਨਹੀਂ ਕੀਤਾ ਹੋਇਆ। ਤੋ ਕੁਆਲੀਫਿਕੇਸ਼ਨ 10 ਤੇ 12th ਚਾਹੀਦੀ ਹੈ। ਏਜ ਲਿਮਿਟ ਜੋ ਹੋਣੀ ਚਾਹੀਦੀ ਹੈ ਤੁਹਾਡੀ 18 ਤੋਂ 37 ਸਾਲ। ਇਸ ਐਪਲੀਕੇਸ਼ਨ ਨੂੰ ਫਿਲ ਕਰਨ ਦੀ ਡੇਟ ਸਟਾਰਟ ਹੋਊਗੀ 19 ਨਵੰਬਰ 2025 ਤੋਂ, ਮਤਲਬ ਕੱਲ ਤੋਂ ਤੁਸੀਂ ਇਹਦੇ ਲਈ ਅਪਲਾਈ ਕਰ ਸਕਦੇ ਹੋ, ਤੇ ਲਾਸਟ ਡੇਟ ਅਪਲਾਈ ਕਰਨ ਦੀ ਰਹੂਗੀ 10/12/2025, ਮਤਲਬ 10 ਦਸੰਬਰ ਤੱਕ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਜੋ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਹੈ, ਉਹ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਸ਼ੇਅਰ ਕਰ ਦੂੰਗੀ, ਸੋ that ਕਿ ਤੁਸੀਂ ਨੋਟੀਫਿਕੇਸ਼ਨ ਪ੍ਰੋਪਰਲੀ ਇੱਕ ਵਾਰ ਗੋ ਥਰੂ ਕਰ ਪਾਓ। ਵੈਸੇ ਤਾਂ ਮੈਂ ਨੋਟੀਫਿਕੇਸ਼ਨ ਇਹਦੇ ਵਿੱਚ ਵੀ ਸ਼ੇਅਰ ਕਰਨ ਜਾ ਰਹੀ ਹਾਂ, ਬਟ ਸਟਿਲ ਮੈਂ ਮੈਂਸ਼ਨ ਕਰ ਦੂੰਗੀ ਲਿੰਕ, ਸੋ that ਕਿ ਤੁਸੀਂ ਇੱਕ ਵਾਰ ਖੁਦ ਗੋ ਥਰੂ ਹੋ ਜਾਓ। ਜਿਵੇਂ ਕਿ ਆਪਾਂ ਡਿਸਕਸ ਕੀਤਾ, ਨੰਬਰ ਆਫ ਵੈਕੈਂਸੀ 6110 ਨੇ, ਆਂਗਨਵਾੜੀ ਵਰਕਰਸ ਲਈ ਇੰਨੇ ਪੋਸਟ ਨੇ ਤੇ ਆਪਣਾ ਹੈਲਪਰਸ ਲਈ 4794 ਪੋਸਟਾਂ ਨੇ। ਓਕੇ, ਸੋ ਜੋ ਆਂਗਨਵਾੜੀ ਵਰਕਰਸ ਨੇ, ਉਹਨਾਂ ਦੀ ਜੋ ਕੁਆਲੀਫਿਕੇਸ਼ਨ ਹੈ ਉਹ 12ਵੀਂ ਮੰਗੀ ਗਈ ਹੈ ਤੇ ਆਂਗਨਵਾੜੀ ਹੈਲਪਰਸ ਲਈ ਜੋ ਕੁਆਲੀਫਿਕੇਸ਼ਨ ਮੰਗੀ ਗਈ ਹੈ ਉਹ 10th ਹੈ। ਮਤਲਬ ਜੇ ਅਗਰ ਤੁਸੀਂ 10th ਕੀਤੀ ਹੈ, 12th ਕੀਤੀ ਹੈ, ਤਾਂ ਤੁਸੀਂ ਇਸ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਇਹ ਸਿਰਫ ਫੀਮੇਲ ਕੈਂਡੀਡੇਟਸ ਦੇ ਲਈ ਹੈ ਵੈਕੈਂਸੀ ਤੇ ਡੋਮਿਸਾਈਲ ਆਫ ਪੰਜਾਬ ਤੁਹਾਡੇ ਕੋਲ ਹੋਣਾ ਇੰਪੋਰਟੈਂਟ ਹੈ। ਮਿਨੀਮਮ ਕੁਆਲੀਫਿਕੇਸ਼ਨ ਆਪਾਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ ਔਰ ਤੁਹਾਨੂੰ ਪੰਜਾਬੀ ਲੈਂਗੁਏਜ ਦੀ ਨੌਲੇਜ ਹੋਣੀ ਚਾਹੀਦੀ ਹੈ ਇਸ ਵੈਕੈਂਸੀ ਨੂੰ ਅਪਲਾਈ ਕਰਨ ਦੇ ਲਈ। ਸੈਲਰੀ ਆਪਾਂ ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਹੀ ਡਿਸਕਸ ਕੀਤੀ, ਏਜ ਵੀ ਮੈਂ ਡਿਸਕਸ ਕਰ ਚੁੱਕੀ ਹਾਂ ਤੇ ਇਹਦੇ ਲਈ ਜੋ ਐਪਲੀਕੇਸ਼ਨ ਫੀਸ ਹੈ ਉਹ ਬਹੁਤ ਹੀ ਨੋਮੀਨਲ ਜਿਹੀ ਹੈ। ਜਨਰਲ ਕੈਟਾਗਰੀ ਦੇ ਲਈ ਇਹ ਰਹੂਗੀ 500 ਰੁਪੀਸ, 500 ਰੁਪਏ, ਤੇ SC, BC, EWS ਜੋ ਕੈਟਾਗਰੀਜ਼ ਨੇ, ਉਹਨਾਂ ਦੇ ਲਈ ਜੋ ਫੀਸ ਰਹੂਗੀ ਉਹ 250 ਰੁਪੀਸ ਰਹੂਗੀ। ਓਕੇ, ਜਿਹੜੀਆਂ ਕੈਟਾਗਰੀਜ਼ ਦੇ ਲਈ ਫੀਸ ਐਗਜ਼ੈਂਪਸ਼ਨ ਹੈ, ਮਤਲਬ ਉਹਨਾਂ ਨੂੰ ਨਹੀਂ ਪੇ ਕਰਨੀ ਆ, ਉਹ ਫੁੱਲ ਨੋਟੀਫਿਕੇਸ਼ਨ ਦੇ ਵਿੱਚ ਤੁਸੀਂ ਇੱਕ ਵਾਰ ਗੋ ਥਰੂ ਹੋ ਸਕਦੇ ਹੋ। ਬਟ ਮੋਸਟਲੀ ਜਿਹੜੇ ਕੈਂਡੀਡੇਟਸ ਹੁੰਦੇ ਨੇ, ਉਹ ਇਹਨਾਂ ਕੈਟਾਗਰੀਜ਼ ਤੋਂ ਹੀ ਬਿਲੋਂਗ ਕਰਦੇ ਨੇ, ਸੋ ਤਾਂ ਕਰਕੇ ਮੈਂ ਸਿਰਫ ਇਹ ਤੇ ਹੀ ਥੋੜਾ ਜ਼ਿਆਦਾ ਫੋਕਸ ਕੀਤਾ। ਸਿਲੈਕਸ਼ਨ ਪ੍ਰੋਸੈਸ ਜੋ ਰਹੂਗਾ, ਸ਼ਾਰਟ ਲਿਸਟਿੰਗ ਹੋਊਗੀ ਤੁਹਾਡੀ basis of academic merit and prescribed criteria। ਤੁਹਾਡੇ ਜਿੰਨੇ ਮਾਰਕਸ ਨੇ, ਉਹਦੇ ਬਿਹਾਫ ਤੇ ਮੈਰਿਟ ਚੱਕੀ ਜਾਊਗੀ। ਨੋ ਰਿਟਨ ਐਗਜ਼ਾਮ, ਕੋਈ ਵੀ ਤੁਹਾਡਾ ਐਗਜ਼ਾਮ ਨਹੀਂ ਹੋਣਾ, ਜਿਵੇਂ ਕਿ ਜਨਰਲੀ ਜ਼ਿਆਦਾਤਰ ਗਵਰਨਮੈਂਟ ਜੌਬਸ ਦੇ ਵਿੱਚ ਹੁੰਦਾ ਕਿ ਤੁਹਾਨੂੰ ਇੱਕ ਐਗਜ਼ਾਮ ਲਈ ਅਪੀਅਰ ਹੋਣਾ ਪੈਂਦਾ, then you can proceed further। ਇਸ ਤੋਂ ਇਲਾਵਾ ਇੰਟਰਵਿਊ ਤੇ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਤੁਹਾਡੀ ਤੇ final selection subject to verification of certificates and eligibility। So ਜੋ ਫਾਈਨਲ ਸਿਲੈਕਸ਼ਨ ਤੁਹਾਡੀ ਹੋਊਗੀ, ਉਹਦੇ ਵਿੱਚ ਤੁਹਾਡੇ ਡਾਕੂਮੈਂਟਸ ਵਗੈਰਾ ਵੈਰੀਫਾਈ ਕੀਤੇ ਜਾਣਗੇ ਐਂਡ ਆਲ। ਇਹ ਹੈ ਜੋ ਆਫੀਸ਼ੀਅਲ ਨੋਟੀਫਿਕੇਸ਼ਨ ਹੈ, ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਹੋ, ਜੋ SSWCD ਦੀ ਵੱਲੋਂ ਜਾਰੀ ਕੀਤਾ ਗਿਆ ਹੈ। ਤੇ ਇੱਕ ਚੀਜ਼ ਦਾ ਤੁਸੀਂ ਹੋਰ ਧਿਆਨ ਰੱਖਣਾ ਹੈ, ਜਿਵੇਂ ਕਿ ਮੈਂ ਇਸ PDF ਦੇ ਵਿੱਚ ਸ਼ੇਅਰ ਕੀਤਾ ਕਿ ਜਿਵੇਂ ਅੰਮ੍ਰਿਤਸਰ ਦੇ ਵਿੱਚ SC 21 ਚਾਹੀਦੀਆਂ ਨੇ ਤੇ 64। ਇਹ ਤੁਸੀਂ ਕੈਟਾਗਰੀਜ਼ ਇੱਕ ਵਾਰ ਧਿਆਨ ਨਾਲ ਦੇਖ ਲਿਓ ਕਿ ਟੋਟਲ ਨੰਬਰ ਆਫ ਵਰਕਰਸ ਕਿੰਨੇ ਚਾਹੀਦੇ ਨੇ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਹੋਰ PDF ਦਾ ਲਿੰਕ ਸ਼ੇਅਰ ਕਰੂੰਗੀ, ਉਹਦੇ ਵਿੱਚ ਤੁਸੀਂ ਆਪਣੇ ਸੈਂਟਰ ਕੋਡ ਲਿਖਿਆ ਹੋਇਆ, ਮਤਲਬ ਜਿਹੜੀ ਲੋਕੈਲਿਟੀ ਲਈ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਇੱਕ ਸਪੈਸੀਫਿਕ ਸੈਂਟਰ ਕੋਡ ਹੈ, ਤੁਸੀਂ ਉਹ ਸੈਂਟਰ ਕੋਡ ਭਰ ਕੇ ਉਹ ਸਪੈਸੀਫਿਕ ਲੋਕੇਸ਼ਨ ਦੇ ਲਈ ਅਪਲਾਈ ਕਰ ਸਕਦੇ ਹੋ। ਹੁਣ ਤੁਸੀਂ ਅਪਲਾਈ ਕਿਵੇਂ ਕਰਨਾ ਹੈ, ਆਪਾਂ ਥੋੜ੍ਹਾ ਜਿਹਾ ਉਹ ਚੀਜ਼ਾਂ ਤੇ ਡਿਸਕਸ ਕਰਾਂਗੇ, ਕਿਉਂਕਿ ਬਹੁਤ ਸਾਰੇ ਤੁਹਾਨੂੰ ਪਤਾ ਹੈ ਕਿ ਅਗਰ ਤੁਸੀਂ ਆਨਲਾਈਨ ਸਰਚ ਕਰੋਗੇ ਤਾਂ ਜੋ ਵੈਬਸਾਈਟਸ ਨੇ, ਟੋਟਲੀ ਅਥੈਂਟਿਕ ਨਹੀਂ ਹੈ। ਸੋ ਜੋ ਐਕਚੁਅਲ ਵੈਬਸਾਈਟ ਹੈ ਗਵਰਨਮੈਂਟ ਦੀ, ਮੈਂ ਤੁਹਾਨੂੰ ਉਹ ਮਤਲਬ ਮੈਂਸ਼ਨ ਕਰੂੰਗੀ। ਉਸ ਤੋਂ ਹੀ ਬਾਅਦ ਤੁਸੀਂ ਆਪਣਾ, ਤੁਹਾਡੇ ਕੋਲ ਇਹ ਪੇਜ ਓਪਨ ਹੋਊਗਾ। ਇਸ ਪੇਜ ਤੇ ਜਾ ਕੇ ਤੁਸੀਂ ਅਪਲਾਈ ਆਨਲਾਈਨ ਐਪਲੀਕੇਸ਼ਨ ਫਾਰਮ ਤੇ ਕਲਿੱਕ ਕਰਨਾ ਹੈ। ਆਨਲਾਈਨ ਐਪਲੀਕੇਸ਼ਨ ਫਾਰਮ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਇੱਕ ਐਵੇਂ ਦਾ ਪੇਜ ਓਪਨ ਹੋਊਗਾ। ਉਸ ਤੋਂ ਬਾਅਦ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਨੀ ਹੈ। ਰਜਿਸਟ੍ਰੇਸ਼ਨ ਤੁਹਾਡੀ ਮੋਬਾਈਲ ਤੇ ਵੀ ਆਊਗੀ ਤੇ ਤੁਸੀਂ ਇੱਕ ਈਮੇਲ ਆਈਡੀ ਚਾਹੀਦੀ ਹੋਊਗੀ, ਤੇ ਆਪਣੀ ਰਜਿਸਟ੍ਰੇਸ਼ਨ ਕਰਨ ਤੋਂ ਬਾਅਦ, ਈਮੇਲ ਤੇ ਨੰਬਰ ਵੈਰੀਫਾਈ ਕਰਨ ਤੋਂ ਬਾਅਦ ਤੁਸੀਂ ਇੱਕ ਵਾਰ ਰਜਿਸਟਰ ਹੋ ਜਾਓਗੇ ਰਿਕਰੂਟਮੈਂਟ ਪੋਰਟਲ ਤੇ। ਉਸ ਤੋਂ ਬਾਅਦ ਤੁਹਾਨੂੰ ਕੁਝ ਡਿਟੇਲਸ ਫਿਲ ਕਰਨੀਆਂ ਹੋਣਗੀਆਂ। ਐਵੇਂ ਦਾ ਇੱਕ ਪੇਜ ਓਪਨ ਹੋਊਗਾ। Then ਤੁਹਾਨੂੰ ਇੱਕ ਐਵੇਂ ਦਾ ਪੇਜ ਓਪਨ ਹੋਊਗਾ। ਇਸ ਪੇਜ ਤੇ ਬਾਅਦ ਮੈਂ ਤੁਹਾਨੂੰ ਕਿਹਾ ਸੀਗਾ ਕਿ ਤੁਹਾਨੂੰ ਇੱਕ ਆਂਗਨਵਾੜੀ ਸੈਂਟਰ ਕੋਡ ਦੀ ਜ਼ਰੂਰਤ ਪਊਗੀ। ਇੱਥੇ ਲਿੰਕ ਦਿੱਤਾ ਹੋਇਆ, "Click here to download PDF"। ਇਸ PDF ਦੇ ਵਿੱਚ ਤੁਹਾਡੀ ਲੋਕੇਸ਼ਨ ਦੇ ਹਿਸਾਬ ਨਾਲ, ਜਿਵੇਂ ਫੋਰ ਐਗਜ਼ਾਮਪਲ ਤੁਸੀਂ ਪਟਿਆਲਾ ਅਪਲਾਈ ਕਰਨਾ ਚਾਹੁੰਦੇ ਹੋ, ਜਿੰਨੀਆਂ ਵੀ ਵੈਕੈਂਸੀਜ਼ ਨੇ ਪਟਿਆਲੇ ਜ਼ਿਲ੍ਹੇ ਦੇ ਅੰਦਰ ਆ ਰਹੀਆਂ ਨੇ, ਉਹਨਾਂ ਸਾਰਿਆਂ, ਮਤਲਬ ਜਿਹੜੇ ਪਿੰਡ ਪੈ ਗਏ ਜਾਂ ਕੁਝ ਸ਼ਹਿਰ ਉਹਨੂੰ ਲੱਗਦੇ ਨੇ, ਉਹਦੇ ਨਾਲ ਉਹਨਾਂ ਦਾ ਇੱਕ ਸੈਂਟਰ ਕੋਡ ਦਿੱਤਾ ਹੋਊਗਾ। ਜਿੱਥੇ ਤੁਸੀਂ ਬਿਲੋਂਗ ਕਰਦੇ ਹੋ ਜਾਂ ਜਿਹੜਾ ਏਰੀਆ ਤੁਹਾਨੂੰ ਨੇੜੇ ਪੈਂਦਾ, ਤੁਸੀਂ ਉਹ ਵਾਲਾ ਸੈਂਟਰ ਕੋਡ ਪਿਕ ਕਰਕੇ ਵੀ ਮੈਂ ਇਹਦੇ ਲਈ ਅਪਲਾਈ ਕਰਨਾ ਚਾਹੁੰਦਾ, ਇੱਥੇ ਫਿਲ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ I agree ਤੇ ਕਲਿੱਕ ਕਰਕੇ ਪ੍ਰੋਸੀਡ ਫਰਦਰ ਕਰਨਾ।
Then ਤੁਸੀਂ select the post to be applied for, ਕਿਹੜੀ ਪੋਸਟ ਲਈ ਅਪਲਾਈ ਕਰਨਾ ਚਾਹੁੰਦੇ ਹੋ। ਜਿਵੇਂ ਆਪਾਂ ਡਿਸਕਸ ਕੀਤਾ ਹੈ, ਵਰਕਰ ਤੇ ਹੈਲਪਰ ਦੋਨੋਂ ਚਾਹੀਦੇ ਨੇ। ਉਸ ਤੋਂ ਬਾਅਦ ਤੁਸੀਂ ਕਰਨਾ ਹੈ ਆਪਣਾ ਸਿਲੈਕਟ ਕਰਨ ਤੋਂ ਬਾਅਦ fill your detail in the application form, upload the photograph, signature and document and click on the submit button। ਮਤਲਬ ਕਿ ਤੁਹਾਡੀ ਫੋਟੋਗ੍ਰਾਫ ਮੰਗਣਗੇ, ਤੁਹਾਡੇ ਸਿਗਨੇਚਰ ਹੋਣਗੇ ਜੋ ਤੁਸੀਂ ਸਾਈਨ ਕਰਕੇ ਮਤਲਬ ਉੱਥੇ ਅਪਲੋਡ ਕਰਨੇ ਹੋਣਗੇ। ਇਹ ਸਾਰੀਆਂ ਚੀਜ਼ਾਂ ਫਿਲ ਕਰਨ ਤੋਂ ਬਾਅਦ ਤੁਹਾਡਾ ਜੋ ਹੈ ਸਬਮਿਸ਼ਨ ਸਕਸੈਸਫੁਲੀ ਹੋ ਜੂਗੀ। ਉਸ ਤੋਂ ਬਾਅਦ you have to deposit the fee, ਮਤਲਬ ਜਿੰਨੀ ਫੀ ਜਿਵੇਂ ਆਪਾਂ ਉੱਪਰ ਡਿਸਕਸ ਕੀਤੀ ਸੀਗੀ, ਅਗਰ ਜਨਰਲ ਕੈਟਾਗਰੀ ਤੋਂ ਨੇ ਕੈਂਡੀਡੇਟਸ ਤਾਂ ਉਹਨਾਂ ਦੀ ਜੋ ਫੀਸ ਰਹੂਗੀ ਉਹ 500 ਰੁਪੀਜ਼ ਹੈ। SC, BC and economical weaker section ਤੋਂ ਜੋ ਬਿਲੋਂਗ ਕਰਦੇ ਨੇ ਬੱਚੇ, ਉਹਨਾਂ ਦੀ ਜੋ ਫੀਸ ਰਹੂਗੀ that is 200 rupees. ਤੋਂ ਫਿਲ ਕਰਨ ਤੋਂ ਬਾਅਦ ਤੁਹਾਡਾ ਜੋ ਐਪਲੀਕੇਸ਼ਨ ਹੈ ਉਹ ਪ੍ਰੋਪਰਲੀ ਰਜਿਸਟਰ ਹੋ ਜਾਊਗਾ ਉੱਥੇ ਪੋਰਟਲ ਤੇ। ਤੇ ਉਸ ਤੋਂ ਬਾਅਦ ਜਿਹੜੀ ਤੁਹਾਡੀ ਐਪਲੀਕੇਸ਼ਨ ਹੈ, ਕੰਪਲੀਟ ਐਪਲੀਕੇਸ਼ਨ, ਉਹ ਤੋਂ ਬਾਅਦ ਤੁਸੀਂ ਉਹਨੂੰ ਡਾਊਨਲੋਡ ਕਰ ਸਕਦੇ ਹੋ ਤੇ ਫਰਦਰ ਰੈਫਰੈਂਸਸ ਲਈ, ਇਨ ਕੇਸ ਤੁਹਾਡੀ ਸਿਲੈਕਸ਼ਨ ਹੁੰਦੀ ਹੈ ਤਾਂ ਉਹ ਤੁਸੀਂ ਫਰਦਰ ਰੈਫਰੈਂਸ ਦੇ ਲਈ ਡਾਊਨਲੋਡ ਕਰਕੇ ਰੱਖ ਸਕਦੇ ਹੋ। So this is all about, ਇਹ ਅੱਜ ਦੀ ਵੈਕੈਂਸੀ ਦੇ ਬਾਰੇ ਸਾਰੀਆਂ ਡਿਟੇਲਸ ਮੈਂ ਤੁਹਾਨੂੰ ਸ਼ੇਅਰ ਕਰ ਦਿੱਤੀਆਂ ਨੇ। ਬਾਕੀ ਜਿਹੜਾ ਮੈਂ ਤੁਹਾਨੂੰ ਲਿੰਕ ਦੱਸਿਆ, ਉਹ ਮੈਂ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਮੈਂਸ਼ਨ ਕਰ ਦਿੰਦੀ ਹਾਂ। ਤੁਸੀਂ ਉੱਥੋਂ ਜਾ ਕੇ ਨੋਟੀਫਿਕੇਸ਼ਨ ਦੇਖ ਵੀ ਸਕਦੇ ਹੋ ਤੇ ਆਨਲਾਈਨ ਅਪਲਾਈ ਕਰ ਸਕਦੇ ਹੋ। ਸਟਿਲ ਅਗਰ ਤੁਸੀਂ ਕੋਈ ਡਿਫਿਕਲਟੀ ਫੇਸ ਕਰਦੇ ਹੋ, ਤੁਹਾਨੂੰ ਕਿਸੇ ਚੀਜ਼ 'ਚ ਕੋਈ ਪ੍ਰੋਬਲਮ ਆ ਰਹੀ ਹੈ, ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ, ਸੋ that ਕਿ ਮੈਂ ਤੁਹਾਡੀ ਉਸ ਅਕੋਰਡਿੰਗਲੀ ਹੈਲਪ ਕਰ ਪਾਵਾਂ। ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਵੇ ਤਾਂ ਪਲੀਜ਼ ਆਪਣੇ ਫਰੈਂਡਸ ਜਾਂ ਰਿਲੇਟਿਵਸ ਜੋ ਵੀ ਇਸ ਜੌਬ ਲਈ ਅਪਲਾਈ ਕਰਨਾ ਚਾਹੁੰਦੇ ਨੇ, ਤੁਸੀਂ ਉਹਨਾਂ ਨਾਲ ਸ਼ੇਅਰ ਜ਼ਰੂਰ ਕਰੋ। Thank you so much.